ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। Punjab ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੇ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਤਾਂ ਅੱਜ ਵਿਸ਼ੇਸ਼ ਤੌਰ ਤੇ ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ Surinder Dalla ਜੀ। ਗੱਲਬਾਤ ਕਰਾਂਗੇ Punjab ਦੇ ਮੁੱਦਿਆਂ ਦੇ ਉੱਪਰ ਜਾਂ ਫਿਰ ਦੇਸ਼ ਦੁਨੀਆ ਦੇ ਵਿੱਚ ਕੀ ਕੁਝ ਵਾਪਰ ਰਿਹਾ ਹੈਗਾ ਉਹਦੇ ਮੁਤਲਕ। ਸਭ ਤੋਂ ਪਹਿਲਾਂ ਸਵਾਗਤ ਕਰਦੇ ਚੱਲਦੇ ਹਾਂ, ਫਿਰ ਜਿਹੜੀਆਂ ਖਬਰਾਂ ਦੇ ਉੱਪਰ ਚਰਚਾ ਹੈ ਉਸ ਨੂੰ ਸ਼ੁਰੂ ਕਰਾਂਗੇ। ਸਰ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅਮਨ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਜੋ Punjab ਦੇ ਹਾਲਾਤ ਨੇ, ਜਦੋਂ ਦੇਸ਼ ਵਿਦੇਸ਼ ਦੇ ਵਿੱਚ ਤਸਵੀਰਾਂ ਪਹੁੰਚ ਰਹੀਆਂ ਨੇ ਤਾਂ ਹਿਰਦੇ ਜਿਹੜੇ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਵਲੂੰਧਰੇ ਜਾ ਰਹੇ ਹੈਗੇ ਨੇ, ਚੀਸਾਂ ਉੱਠ ਰਹੀਆਂ ਹੈਗੀਆਂ ਨੇ ਕਿ ਆਖਰਕਾਰ ਸਾਡੇ Punjab ਦਾ ਬਣੂਗਾ ਕੀ। ਇੱਕ ਪਾਸੇ ਤਾਂ ਜਦੋਂ ਅੱਤ ਦੀ ਗਰਮੀ ਹੁੰਦੀ ਹੈ ਤਾਂ ਅਸੀਂ ਇਹ ਦੁਆ ਕਰਦੇ ਹਾਂ ਕਿ ਰੱਬਾ ਰੱਬਾ ਮੀਂਹ ਪਾ, ਪਰ ਦੇਖੋ ਤੁਸੀਂ ਸਾਡੇ Punjab ਦੀ, ਸਾਡੇ ਭਾਰਤ ਦੀ ਤਰਾਸਦੀ ਕਿ ਜਦੋਂ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਨੇ ਫਿਰ ਪਾਣੀ ਸਾਡੇ ਕੋਲ ਸਾਂਭਿਆ ਨਹੀਂ ਜਾਂਦਾ ਜੀ।
ਨਹੀਂ, ਨਿਸ਼ਚਿਤ ਤੌਰ ਦੇ ਉੱਤੇ ਦੇਖੋ, ਜੋ ਅੱਜ Punjab ਦੇ ਹਾਲਾਤ ਨੇ, 1988 ਤੋਂ ਬਾਅਦ ਸਭ ਤੋਂ ਵੱਧ ਬੁਰੇ ਦੌਰ ਚੋਂ Punjab ਹੁਣ ਗੁਜ਼ਰ ਰਿਹਾ।
ਜੀ।
1988 ਦੇ ਹੜ੍ਹਾਂ ਵੇਲੇ ਮੈਂ 8ਵੀਂ 9ਵੀਂ ਕਲਾਸ ਦੇ ਵਿੱਚ ਸੀ ਤੇ ਉਦੋਂ ਵੀ ਮੈਂ ਹੜ੍ਹਾਂ ਦੀ ਤਬਾਹੀ Punjab ਦੀ ਆਪ ਵੇਖੀ ਹੈ। ਤੇ ਅੱਜ ਵੀ ਸਥਿਤੀਆਂ ਨੇ ਜਿਹੜੀਆਂ Punjab ਦੀਆਂ, ਜੇ ਅਸੀਂ ਗੁਰਦਾਸਪੁਰ ਦੀ ਗੱਲ ਕਰ ਲਈਏ, ਤਰਨਤਾਰਨ ਹੋ ਗਿਆ, ਸਾਡਾ ਕਪੂਰਥਲਾ ਹੋ ਗਿਆ, ਹੁਸ਼ਿਆਰਪੁਰ, ਫਿਰੋਜ਼ਪੁਰ, ਫਾਜ਼ਿਲਕਾ, ਮੈਂ ਦੌਰਾ ਵੀ ਕੱਢ ਕੇ ਆਇਆ ਕਈ ਜ਼ਿਲ੍ਹਿਆਂ ਦਾ। ਜ਼ਮੀਨ ਤੇ ਪਿੰਡਾਂ 'ਚ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਬਹੁਤ ਸਾਡਾ ਪਸ਼ੂ ਧਨ ਸਾਡਾ ਨੁਕਸਾਨ ਹੋਇਆ ਹੈ, ਸਾਡੇ ਬਹੁਤ ਸਾਰੇ ਘਰਾਂ ਦਾ ਨੁਕਸਾਨ ਹੋਇਆ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਸਾਡੀ ਕਣਕ ਹੈ, ਲਗਭਗ 1000 1100 ਪਿੰਡਾਂ ਦੇ ਵਿੱਚ ਝੋਨਾ, ਮਾਫ ਕਰਨਾ, ਉਹ ਸਾਡਾ ਖਤਮ ਹੀ ਹੋ ਗਿਆ, ਕਿਉਂਕਿ ਇੰਨੀ ਜ਼ਿਆਦਾ ਜਦੋਂ ਹੜ੍ਹ ਆਉਂਦੇ ਨੇ, ਸਿਲਟ ਆਉਂਦੀ ਹੈ ਦਰਿਆਵਾਂ ਦੀ, ਤੇ ਜਿਹੜਾ ਝੋਨਾ ਹੈ ਉਹਦੇ ਲਈ ਇੱਕ ਰਾਤ ਕੱਟਣੀ ਵੀ ਔਖੀ ਹੋ ਜਾਂਦੀ ਹੈ ਉਸ ਫਸਲ ਦੇ ਲਈ, ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਔਰ ਹੁਣ ਅਸੀਂ 100% ਸਾਡੀਆਂ ਫਸਲਾਂ ਦਾ ਖਰਾਬਾ ਹੈ ਪਿੰਡਾਂ ਦੇ ਵਿੱਚ। ਅਸੀਂ ਇਹ ਨਹੀਂ ਕਹਿ ਸਕਦੇ ਵੀ ਕਿਸੇ ਦਾ ਕੋਈ ਖੇਤ ਬਚ ਗਿਆ, ਬਿਲਕੁਲ 100% ਖਰਾਬਾ ਹੈ। ਔਰ ਬਦਕਿਸਮਤੀ ਉੱਪਰੋਂ ਇਹ ਹੈ ਕਿ ਪਹਾੜਾਂ ਦੇ ਵਿੱਚੋਂ ਜਿਹੜਾ ਮੀਂਹ ਬਹੁਤ ਜ਼ਿਆਦਾ ਪਿਆ, ਸਾਡੇ ਡੈਮਾਂ ਦੀ ਮੈਨੇਜਮੈਂਟ ਹੈ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹ ਬੁਰੀ ਤਰ੍ਹਾਂ ਨਾਲ ਫੇਲ ਹੋਇਆ ਹੈ ਔਰ ਉਹਨਾਂ ਦੀ ਜਿਹੜੀ ਮਾੜੀ ਕਾਰਗੁਜ਼ਾਰੀ ਹੈ ਉਹਦਾ ਅਸੀਂ ਭੁਗਤ ਰਹੇ ਹਾਂ ਪੰਜਾਬੀ। ਔਰ ਇਹ ਸਭ ਤੋਂ ਮਾੜੇ ਹਾਲਾਤ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਣੇ ਨੇ। ਔਰ ਜੇ ਮੈਂ ਅੱਜ ਦੀ ਗੱਲ ਕਰਾਂ 1 ਸਤੰਬਰ ਦੀ, 1 ਸਤੰਬਰ ਨੂੰ ਜਲੰਧਰ ਔਰ ਲੁਧਿਆਣੇ ਜਿਹੜੇ ਸਾਡੇ ਸ਼ਹਿਰੀ ਇਲਾਕੇ ਨੇ, ਇਹਨਾਂ ਸ਼ਹਿਰੀ ਇਲਾਕਿਆਂ ਦੇ ਕਈ ਹਿੱਸਿਆਂ 'ਚ ਵੀ ਪਾਣੀ ਭਰਿਆ, ਕਿਉਂਕਿ ਲੁਧਿਆਣਾ 'ਚ ਵੀ ਅੱਜ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ, ਜਲੰਧਰ 'ਚ ਅੱਜ ਪੂਰੇ Punjab 'ਚ ਲਗਭਗ ਬਰਸਾਤ ਪੈ ਰਹੀ ਹੈ ਹੁਣ ਕਿਉਂਕਿ ਲੁਧਿਆਣੇ ਦੇ ਵਿੱਚ ਜਿਹੜਾ ਬੁੱਢਾ ਦਰਿਆ ਜਿਹਨੂੰ ਕਹਿੰਦੇ ਆ, ਉਹ ਬੁੱਢਾ ਦਰਿਆ ਮਾਛੀਵਾੜਾ ਕੋਲੋਂ ਸਤਲੁਜ ਦੇ ਵਿੱਚੋਂ ਹੀ ਨਿਕਲਦਾ ਹੈ ਤੇ ਉਹ ਸਿੱਧਵਾਂ ਬੇਟ ਇਲਾਕੇ 'ਚ ਮਨਪ੍ਰੀਤ ਆਲੀ ਦੇ ਹਲਕੇ 'ਚ ਜਾ ਕੇ ਉਹ ਸਤਲੁਜ ਦੇ ਵਿੱਚ ਹੀ ਵੜ ਜਾਂਦਾ ਹੈ।
ਜੀ।
ਸੋ ਇਹ ਜਿਹੜਾ ਬੁੱਢਾ ਨਾਲਾ ਜਿਹਨੂੰ ਕਹਿੰਦੇ ਨੇ ਬੁੱਢਾ ਦਰਿਆ, ਇਹ ਸਤਲੁਜ ਚੋਂ ਨਿਕਲਦਾ, ਸਤਲੁਜ 'ਚ ਹੀ ਵੜਦਾ ਤੇ ਜਦੋਂ ਸਤਲੁਜ ਦੇ ਪਾਣੀ ਦਾ ਪੱਧਰ ਵੱਧਦਾ ਹੈ ਤੇ ਇਹ ਬੁੱਢਾ ਦਰਿਆ ਸ਼ਹਿਰ 'ਚ ਹੜ੍ਹ ਲਿਆਉਂਦਾ ਤੇ ਇਹਨੇ ਅੱਜ ਸ਼ਹਿਰ ਲੁਧਿਆਣੇ ਦੇ ਵਿੱਚ ਵੀ ਹੜ੍ਹ ਲਿਆਤਾ। ਸੋ ਇਹ ਵੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ। ਸੋ ਸਾਡੇ ਹੁਣ ਜਲੰਧਰ ਔਰ ਲੁਧਿਆਣਾ ਨੂੰ ਵੀ ਜੇ ਅਸੀਂ ਜੋੜ ਲਈਏ ਤੇ Punjab ਦੇ 10-11 ਜ਼ਿਲ੍ਹੇ ਸਾਡੇ ਉਹ ਹੜ੍ਹਾਂ ਦੀ ਮਾਰ 'ਚ ਨੇ। ਕਿਤੇ ਸਾਡੇ ਸ਼ਹਿਰੀ ਇਲਾਕਾ ਘੱਟ ਹੈ, ਕਿਤੇ ਵੱਧ ਹੈ। ਇਹ ਸਥਿਤੀ ਅਮਨਦੀਪ ਜੀ, ਅਮਨ ਜੀ ਇੱਥੇ ਬਣੀ ਹੈ Punjab 'ਚ।
ਔਰ ਡੱਲਾ ਸਾਹਿਬ, ਸਿਆਸਤ ਦੀ ਗੱਲ ਜਦੋਂ ਆਪਾਂ ਇਸ ਮੁੱਦੇ ਦੇ ਉੱਪਰ ਕਰਨੀ ਹੈਗੀ ਹੈ, ਕੋਈ ਤਾਂ ਬੇੜੀਆਂ ਦੇ ਵਿੱਚ ਬਹਿ ਕੇ ਤੇ ਸਵਿਟਜ਼ਰਲੈਂਡ ਦੀਆਂ ਗੱਲਾਂ ਕਰ ਰਿਹਾ ਹੈਗਾ ਸਾਡਾ ਮੰਤਰੀ। ਔਰ ਮੈਨੂੰ ਗੱਲ ਯਾਦ ਆ ਗਈ ਸੰਦੀਪ ਜਾਖੜ ਹੁਣਾਂ ਦੀ, ਚੰਗੀ ਵੀ ਲੱਗੀ ਗੱਲ ਕਿ ਕਿਤੇ ਨਾ ਕਿਤੇ ਭਾਈ ਇਹ ਜਿਹੜੀ ਸਿਆਸਤ ਨੂੰ ਇੱਕ ਕਿਨਾਰਾ ਕਰਕੇ ਤੇ ਇਕਜੁੱਟ ਹੋ ਕੇ ਕੋਈ ਮੀਟਿੰਗ ਮੂਟਿੰਗ ਕਰਕੇ ਤੇ ਇਹਦਾ ਹੱਲ ਇਕਜੁੱਟਤਾ ਦੇ ਨਾਲ ਕੱਢਿਆ ਜਾਵੇ, ਸਿਆਸਤ ਨਾ ਹੀ ਕੀਤੀ ਜਾਵੇ ਇਸ ਮੁੱਦੇ ਤੇ।
ਦੇਖੋ, ਜ਼ਰੂਰੀ ਤਾਂ ਇਸ ਵਕਤ ਸੀਗਾ, ਸਭ ਤੋਂ ਪਹਿਲਾਂ ਤਾਂ ਡਿਊਟੀ ਬਣਦੀ ਸੀ BHAGWANT MANN ਦੀ, ਜਿਹੜੇ ਸਾਡੇ ਮੁੱਖ ਮੰਤਰੀ ਨੇ। BHAGWANT MANN ਨੂੰ ਚਾਹੀਦਾ ਸੀ ਕਿ ਉਹ ਆਲ ਪਾਰਟੀ ਮੀਟਿੰਗ ਬੁਲਾਉਂਦੇ। ਆਲ ਪਾਰਟੀ ਮੀਟਿੰਗ ਅਗਰ BHAGWANT MANN ਨੇ ਨਹੀਂ ਸੀ ਬੁਲਾਉਣੀ ਤੇ ਉਹਨਾਂ ਦੇ ਪ੍ਰਧਾਨ ਨੇ Punjab ਦੇ ਯੂਨਿਟ ਦੇ ਅਮਨ ਅਰੋੜਾ, ਅਮਨ ਅਰੋੜਾ ਬਤੌਰ ਸੱਤਾਧਾਰੀ ਧਿਰ ਦੇ ਪ੍ਰਧਾਨ ਉਹਨਾਂ ਨੂੰ ਸਾਰੀਆਂ ਪਾਰਟੀਆਂ ਨੂੰ ਸੱਦਣਾ ਚਾਹੀਦਾ ਸੀ, ਭਾਵੇਂ ਬੀਜੇਪੀ ਹੁੰਦੀ, ਸੁਖਬੀਰ ਬਾਦਲ ਹੁੰਦਾ, ਪੁਨਰ ਸੁਰਜੀਤ ਅਕਾਲੀ ਦਲ ਹੁੰਦਾ, ਬਸਪਾ ਔਰ ਸਾਡੀਆਂ ਸਾਰੀਆਂ ਪਾਰਟੀਆਂ, ਇਹਨਾਂ ਨੂੰ ਬੁਲਾਉਂਦੇ, Punjab ਦੇ ਹਾਲਾਤਾਂ ਦੇ ਉੱਤੇ ਇੱਕ ਸਾਂਝਾ ਡੈਪੂਟੇਸ਼ਨ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਉਂਦਾ, ਕੇਂਦਰ ਦੇ ਮੰਤਰੀਆਂ ਨੂੰ ਮਿਲ ਕੇ ਆਉਂਦਾ, ਕਿਉਂਕਿ ਤਰੀਕਾ ਇਹੀ ਹੈ ਔਰ ਮੈਨੂੰ ਬੜੀ ਨਿਰਾਸ਼ਾ ਹੋਈ ਇਸ ਗੱਲ ਦੀ ਕਿ Punjab ਦੇ ਮੰਤਰੀ ਨੇ ਬਰਿੰਦਰ ਗੋਇਲ ਬੜੇ ਸਿਆਣੇ ਨੇ, ਵਿਧਾਨ ਸਭਾ ਦੇ ਵਿੱਚ ਪਾਣੀਆਂ ਦੇ ਮਸਲਿਆਂ ਤੇ ਉਹਨਾਂ ਨੇ ਬੜੇ ਚੰਗੇ ਤੱਥ ਰੱਖੇ, ਲੇਕਿਨ ਮੈਂ ਇਹ ਕਹੂੰਗਾ ਕਿ Punjab ਦੀ ਸਰਕਾਰ ਦੇ ਜਿਹੜੇ ਜ਼ਿੰਮੇਦਾਰ ਮੰਤਰੀ ਨੇ ਉਹ ਵੀ ਫੇਲ ਹੋਏ ਨੇ ਆਪਣੀ ਕਾਰਗੁਜ਼ਾਰੀ 'ਚ, ਕਿਉਂਕਿ ਇਹ ਰਿਪੋਰਟਾਂ ਹੁਣ ਪੁਖਤਾ ਹੋ ਗਈਆਂ।
ਜੀ।
ਅੱਜ ਪਟਿਆਲੇ 'ਚ ਘੱਗਰ 'ਚ ਵੀ ਜਿਹੜਾ ਪਾਣੀ ਹੈ ਉਹ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਹੇਠ ਹੈ। ਸੋ ਘੱਗਰ ਕਈ ਜਗ੍ਹਾ ਦੇ ਉੱਤੇ ਬੰਨ ਘੱਗਰ ਦੇ ਵੀ ਬਹੁਤ ਕਮਜ਼ੋਰ ਹੈ, ਕਿਉਂਕਿ ਜਦੋਂ ਸੁਖਨਾ ਲੇਕ ਦੇ ਫਲੱਡ ਗੇਟ ਖੁੱਲ੍ਹਦੇ ਹੈ ਇਸ ਮੌਸਮ 'ਚ, ਹੁਣ ਤੱਕ 1 ਸਤੰਬਰ ਤੱਕ ਜਿਹੜਾ ਸੁਖਨਾ ਲੇਕ ਹੈ ਚੰਡੀਗੜ੍ਹ ਝੀਲ, ਉਹ ਪਾਣੀ ਸਟੋਰੇਜ ਵੀ ਕਰਦੀ ਹੈ। ਉਹ ਸੁਖਨਾ ਲੇਕ 7 ਵਾਰ ਉਹਦੇ ਫਲੱਡ ਗੇਟ ਖੁੱਲ੍ਹ ਚੁੱਕੇ ਨੇ 1 ਸਤੰਬਰ ਤੱਕ, ਤੇ ਉਹ ਸਾਰਾ ਪਾਣੀ ਆਉਂਦਾ ਘੱਗਰ 'ਚ, ਤੇ ਉਹ ਘੱਗਰ ਇਸੇ ਕਰਕੇ ਹੁਣ ਖਤਰੇ ਤੇ ਹੈ। ਔਰ ਤਸਵੀਰਾਂ ਟੈਲੀਵਿਜ਼ਨਾਂ 'ਚ ਦਿਖ ਰਹੀਆਂ ਨੇ ਕਿ ਘੱਗਰ 'ਚ ਕਈ ਥਾਈਂ ਕਿਵੇਂ ਗੰਦ ਫਸਿਆ ਹੋਇਆ ਹੈ, ਕਿਵੇਂ ਉਹਦੇ ਵਿੱਚ ਬੂਟੀ ਖੜੀ ਹੈ। ਠੀਕ ਹੈ, BHAGWANT MANN ਨੇ ਟੇਲਾਂ ਤੱਕ ਪਾਣੀ ਪਹੁੰਚਾਇਆ, ਪਰ ਜਿਹੜੇ ਸਾਡੇ ਨਹਿਰਾਂ ਤੇ ਦਰਿਆ ਨੇ, ਉਹਨਾਂ ਦੇ ਅੰਦਰੋਂ ਸਫਾਈ ਮੌਨਸੂਨ ਤੋਂ ਪਹਿਲਾਂ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੇ ਵਿੱਚ ਲਾਪਰਵਾਹੀ ਇਸ ਸਰਕਾਰ ਦੀ ਕਾਰਗੁਜ਼ਾਰੀ ਦੀ ਸਾਹਮਣੇ ਆਈ ਹੈ। ਭਾਵੇਂ ਬਰਿੰਦਰ ਗੋਇਲ ਦਾਅਵੇ ਕਰੀ ਜਾਣ ਕਿ ਅਸੀਂ ਸਾਰੇ ਪ੍ਰਬੰਧ ਕਰ ਲਏ, Punjab 'ਚ ਅਗਰ ਅੱਜ ਘੱਗਰ ਚੰਗੀ ਤਰ੍ਹਾਂ ਸਾਫ਼ ਹੁੰਦੀ ਤੇ ਪਟਿਆਲੇ ਦੇ ਵਿੱਚ ਹੜ੍ਹ ਦਾ ਖਤਰਾ ਨਹੀਂ ਸੀ ਬਣਨਾ। ਉਹਦਾ ਹੁੰਦਾ ਕੀ ਹੈ ਅਮਨ ਜੀ, ਘੱਗਰ ਦੀ ਜਿੱਡੀ ਲੰਬਾਈ ਹੈ, ਉਹ ਪਾਣੀ ਹੌਲੀ ਹੌਲੀ ਅੱਗੇ ਵਗਦਾ ਚਲਿਆ ਜਾਣਾ ਸੀ। ਹੁਣ ਜਦੋਂ ਤੁਸੀਂ ਸ਼ਹਿਰ ਦੇ ਵਿੱਚੋਂ ਘੱਗਰ ਨੂੰ ਸਾਫ਼ ਨਹੀਂ ਕਰਦੇ ਚੰਗੀ ਤਰ੍ਹਾਂ, ਉਹਦੇ ਚੋਂ ਬੂਟੇ ਨਹੀਂ ਕੱਢਦੇ, ਉਹਦੇ ਚੋਂ ਗੰਦ ਨਹੀਂ ਕੱਢਦੇ, ਆਮ ਲੋਕ ਵੀ ਸਾਡੇ ਕੋਈ ਲਿਫਾਫਾ ਸੁੱਟ ਜਾਂਦਾ ਹੈ, ਕੋਈ ਕੇਲੇ ਦਾ ਛਿਲਕਾ ਸੁੱਟ ਜਾਂਦਾ ਹੈ, ਸਾਡੇ ਆਪਣੇ ਲੋਕਾਂ ਦੀਆਂ ਵੀ ਕਮੀਆਂ ਨੇ, ਤੇ ਗੰਦ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਉਹ ਪਾਣੀ ਦਾ ਦਬਾਅ ਰੁਕ ਜਾਂਦਾ ਹੈ। ਉਹ ਜਿਹੜੇ ਬੂਟੀਆਂ ਨੇ, ਉਹਦੇ 'ਚ ਗੰਦ ਹੈ, ਉਹ ਜਿਹੜੇ ਛੋਟੇ ਛੋਟੇ ਪੁਲ ਨੇ, ਉਹ ਪੁਲਾਂ ਦੇ ਕਿਨਾਰਿਆਂ ਤੇ ਜੰਮ ਕੇ ਪਾਣੀ ਦੇ ਵਹਾਅ ਨੂੰ ਰੋਕਦਾ, ਜਿਹਦੇ ਕਰਕੇ ਜਿਹੜਾ ਦਰਿਆ ਹੈ ਉਹ ਇੱਥੇ ਹੀ ਉਹਦਾ ਜਿਹੜਾ ਪਾਣੀ ਦਾ ਪੱਧਰ ਹੈ ਵੱਧਦਾ ਰਹਿੰਦਾ ਘੱਗਰ ਦਾ, ਤੇ ਉਹ ਘੱਗਰ ਓਵਰਫਲੋ ਹੋ ਜਾਂਦੀ ਹੈ। ਜੇ ਘੱਗਰ ਅੰਦਰੋਂ ਸਾਫ਼ ਹੋਵੇ ਤੇ ਪਾਣੀ ਵਗਦਾ ਤੁਰਿਆ ਜਾਂਦਾ, ਜਿਹਦੇ ਨਾਲ ਬਚਾਅ ਹੋ ਜਾਂਦਾ ਹੈ। ਇਹੀ ਸਥਿਤੀ ਸਤਲੁਜ ਦੀ ਵੀ ਹੈ ਸਾਡੇ। ਹੁਣ ਸਤਲੁਜ ਦੇ ਵਿੱਚ ਜਿਹੜੀ ਸਾਡੀ ਸਤਲੁਜ ਦੀ ਕਪੈਸਿਟੀ ਹੈ, ਉਹ 2 ਲੱਖ ਮਿਲੀਅਨ, 2 ਲੱਖ ਕਿਊਸਿਕ ਪਾਣੀ ਦੀ ਹੈ। 2 ਲੱਖ ਕਿਊਸਿਕ ਤੋਂ ਵੱਧ ਜਦੋਂ ਸਤਲੁਜ ਦਰਿਆ 'ਚ ਪਾਣੀ ਆਊਗਾ, ਉਹਨੇ ਹੜ੍ਹ ਲਿਆਉਣੇ ਹੈ। ਔਰ ਸਤਲੁਜ ਦਰਿਆ 2 ਲੱਖ ਕਿਊਸਿਕ ਤੋਂ ਉੱਪਰ ਹੀ ਚੱਲ ਰਿਹਾ, ਇਹਦੇ ਤੋਂ ਜ਼ਿਆਦਾ ਉਹਦੀ ਹੁਣ ਕਪੈਸਿਟੀ ਨਹੀਂ ਹੈਗੀ ਇਸ ਸਮੇਂ। ਇਸ ਕਰਕੇ ਜਦੋਂ ਸਤਲੁਜ 2 ਲੱਖ ਤੇ ਆ ਗਿਆ, ਉਹਦਾ ਪਾਣੀ ਬੁੱਢੇ ਦਰਿਆ ਦੇ ਵਿੱਚ ਵੱਧ ਜਾਂਦਾ ਹੈ, ਤੇ ਬੁੱਢੇ ਦਰਿਆ 'ਚ ਪਾਣੀ ਵੱਧਦਾ ਤੇ ਉਹ ਲੁਧਿਆਣੇ 'ਚ ਹੜ੍ਹ ਲਿਆਉਂਦਾ। ਇਹੀ ਸਥਿਤੀਆਂ ਇਸ ਵਾਰ ਰਾਵੀ ਦੇ ਵਿੱਚ ਔਰ ਅਸੀਂ ਬਿਆਸ ਦਰਿਆ 'ਚ ਦੇਖੀਆਂ ਨੇ। ਸੋ ਸਾਡੇ ਜਿਹੜੇ ਪਾਣੀ ਦੇ ਦਰਿਆਵਾਂ ਦੇ ਵਿੱਚ ਪੱਧਰ ਨੇ ਉਹ ਵਧੇ। ਇੱਕ ਤਾਂ Punjab 'ਚ ਮੀਂਹ ਪੈ ਗਿਆ, ਇਹਦੇ ਨਾਲ ਨਾਲ ਜਿਹੜੇ ਸਾਡੇ ਡੈਮ ਸੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮਾੜੀ ਕਾਰਗੁਜ਼ਾਰੀ ਰਹੀ ਹੈ। ਔਰ ਮੈਂ ਇੱਕ ਪ੍ਰੋਗਰਾਮ 'ਚ ਹੋਰ ਗੱਲ ਕੀਤੀ ਹੈ, ਸੁਪਰੀਮ ਕੋਰਟ ਨੂੰ ਕਮੇਟੀ ਬਣਾ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਾਂਚ ਕਰਨੀ ਚਾਹੀਦੀ ਹੈ ਕਿ ਉਹ ਫੇਲ ਕਿਉਂ ਹੋਏ। 1988 'ਚ ਵੀ ਭਾਖੜਾ ਬਿਆਸ ਮੈਨੇਜਮੈਂਟ ਫੇਲ ਹੋਇਆ ਸੀ, ਬਹੁਤ ਇਲਜ਼ਾਮ ਉਹਨਾਂ ਤੇ ਲੱਗੇ, ਔਰ ਹੁਣ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਫੇਲ ਹੋਇਆ। ਮੈਂ 1 ਮਿੰਟ ਲਵਾਂਗਾ ਤੁਹਾਡੇ ਸਵਾਲ ਤੋਂ ਪਹਿਲਾਂ।
ਜੀ।
ਅਸੀਂ ਤਕਨੀਕੀ ਤੌਰ ਤੇ ਸਮਝੀਏ, ਜਿਹੜੇ ਸਾਡੇ ਤਿੰਨ ਡੈਮ ਨੇ, ਸਾਡੀ ਗੋਬਿੰਦ ਸਾਗਰ ਝੀਲ ਹੈ, ਭਾਖੜਾ ਡੈਮ ਜਿਹਨੂੰ ਅਸੀਂ ਕਹਿੰਦੇ ਆ, ਏਸ਼ੀਆ ਦਾ ਤੀਸਰਾ ਸਭ ਤੋਂ ਵੱਡਾ ਡੈਮ ਹੈ। 2 ਨੰਬਰ ਤੇ ਹੈ ਸਾਡਾ ਪੌਂਗ ਡੈਮ, ਇਹਦੇ 'ਚ ਅਸੀਂ 1390 ਫੁੱਟ ਤੱਕ ਪਾਣੀ ਭਰ ਸਕਦੇ ਹਾਂ। ਔਰ ਸਾਡਾ ਰਣਜੀਤ ਸਾਗਰ ਬੰਨ, ਜਿਹਦੇ 'ਚ ਅਸੀਂ 527 ਫੁੱਟ ਤੋਂ ਉੱਪਰ ਨਹੀਂ ਜਾ ਸਕਦੇ। ਸਾਡੇ ਦੋ ਡੈਮ, ਇਹ ਤਿੰਨੇ ਡੈਮ ਨੇ ਜਿਹੜੇ, ਇਹਨਾਂ ਨੂੰ ਅਸੀਂ ਮੌਨਸੂਨ ਦੇ ਵਿੱਚ ਭਰਨਾ ਹੁੰਦਾ ਹੈ 30 ਸਤੰਬਰ ਤੱਕ।
ਭਾਵੇਂ 26 ਸਤੰਬਰ ਕਹਿ ਲਓ, 27, 28 ਕਹਿ ਲਓ, ਮਤਲਬ 30 ਸਤੰਬਰ ਤੱਕ ਅਸੀਂ ਇਹ ਡੈਮ ਭਰਨੇ ਹੁੰਦੇ ਨੇ। ਇਹ ਜਿਹੜੇ ਫੁੱਲ ਕਪੈਸਿਟੀ ਤੇ ਆਏ ਨੇ ਨਾ, ਇਹ 30 ਸਤੰਬਰ ਤੱਕ ਆਉਣੇ ਚਾਹੀਦੇ ਨੇ। ਹਾਲਾਂਕਿ ਭਾਖੜਾ 9 ਫੁੱਟ ਛੋਟਾ ਹੈ, ਭਾਖੜਾ ਹਜੇ 1671 ਫੁੱਟ ਤੇ ਹੈ, ਭਾਖੜਾ 1680 ਫੁੱਟ ਤੱਕ ਜਾ ਸਕਦਾ ਹੈ। ਐਮਰਜੈਂਸੀ 'ਚ ਅਸੀਂ 4-5 ਫੁੱਟ ਵਧਾ ਲੈਂਦੇ ਹਾਂ। ਭਾਖੜਾ ਹਜੇ ਡੇਂਜਰ ਜ਼ੋਨ ਤੋਂ ਬਾਹਰ ਹੈ, ਖਤਰੇ ਦੇ ਨਿਸ਼ਾਨ ਤੋਂ 9 ਫੁੱਟ ਹੇਠ ਹੈ। ਇਸ ਕਰਕੇ ਹਜੇ ਅੱਧਾ Punjab ਬਚਿਆ ਹੋਇਆ। ਹੁਣ ਜਿਹੜੀ ਰਹਿ ਗਈ ਪੌਂਗ ਡੈਮ ਔਰ ਸਾਡਾ ਰਣਜੀਤ ਸਾਗਰ ਬੰਨ੍ਹ, ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਨਲਾਇਕੀ ਕਹਿ ਲਓ ਕਿ ਇਹਨਾਂ ਨੇ ਅਗਸਤ ਖਤਮ ਹੋਣ ਤੋਂ ਪਹਿਲਾਂ ਹੀ ਭਰ ਲਏ। ਇਹ 30 ਸਤੰਬਰ ਤੱਕ ਭਰਨੇ ਸੀ, ਇਹ ਇਹਨਾਂ ਕੋਲੋਂ 26, 27, 28, 29 ਸਤੰਬਰ ਨੂੰ ਹੀ ਭਰ, ਅਗਸਤ ਨੂੰ ਹੀ ਭਰ ਗਏ। ਅਗਸਤ ਮਹੀਨੇ 'ਚ ਜਿਹੜੇ ਸਾਡੇ ਦੋ ਡੈਮ ਭਰਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ, ਜਿਵੇਂ ਜਿਵੇਂ ਪਹਾੜਾਂ 'ਚ ਮੀਂਹ ਪੈਂਦਾ ਸੀ ਇਹਨਾਂ ਨੂੰ ਹੌਲੀ ਹੌਲੀ ਪਾਣੀ ਰਿਲੀਜ਼ ਕਰਨਾ ਚਾਹੀਦਾ ਸੀ। ਕਿਸੇ ਵੀ ਕੀਮਤ ਤੇ ਖਤਰੇ ਦੇ ਨਿਸ਼ਾਨ ਤੇ ਇਹ ਡੈਮ ਨਹੀਂ ਆਉਣੇ ਚਾਹੀਦੇ ਸੀ। ਇਹ ਡੈਮ 27, 28, 29 ਨੂੰ ਖਤਰੇ ਦੇ ਨਿਸ਼ਾਨ ਤੇ ਆ ਗਏ ਤੇ ਜਿੰਨਾ ਪਹਾੜਾਂ 'ਚੋਂ ਮੀਂਹ ਆ ਰਿਹਾ ਸੀ ਉਹ ਰਾਵੀ 'ਚ ਵੱਧ ਗਿਆ, ਬਿਆਸ 'ਚ ਵੱਧ ਗਿਆ ਤੇ ਪੂਰੇ Punjab 'ਚ ਇਹਨਾਂ ਨੇ ਹੜ੍ਹ ਲਿਆ। ਤੇ ਔਰ ਮੈਂ 30 ਸਕਿੰਟ ਲਵਾਂਗਾ ਅਮਨ ਜੀ, ਬਿਆਸ ਔਰ ਰਾਵੀ ਦਾ ਜਿਹੜਾ ਹੜ੍ਹ ਹੈ ਇਹ ਤੁਸੀਂ ਕਹਿ ਹੀ ਨਹੀਂ ਸਕਦੇ ਕਿ ਇਹ ਕਦੋਂ ਖਤਮ ਹੋਣਾ ਹੈ। ਜਿੰਨੀ ਦੇਰ ਪਹਾੜਾਂ 'ਚ ਮੀਂਹ ਪਈ ਜਾਣਾ ਹੈ ਉਹ ਸਾਰਾ ਪਾਣੀ ਬਿਆਸ ਔਰ ਰਾਵੀ 'ਚ ਆਉਣਾ ਹੈ, ਕਿਉਂਕਿ ਡੈਮ ਤਾਂ ਭਰੇ ਪਏ ਨੇ ਨੱਕੋ ਨੱਕ। ਡੈਮਾਂ ਨੂੰ ਹੁਣ ਡੈਮਾਂ 'ਚ ਪਾਣੀ ਰੋਕਿਆ ਨਹੀਂ ਜਾ ਸਕਦਾ। ਜਿੰਨਾ ਪਾਣੀ ਪਹਾੜਾਂ 'ਚ ਆਊਗਾ ਹਿਮਾਚਲ ਤੋਂ, ਉਹ ਸਾਰਾ ਪਾਣੀ ਸਾਡੇ ਹੁਣ ਰਾਵੀ ਔਰ ਬਿਆਸ 'ਚ ਆਉਣਾ ਹੈ। ਸੋ ਜਦੋਂ ਤੱਕ ਪਹਾੜਾਂ 'ਚ ਮੀਂਹ ਪਊਗਾ Punjab 'ਚ ਹੜ੍ਹ ਆਉਂਦੇ ਰਹਿਣੇ ਆ। ਹੁਣ ਇਹ ਮੀਂਹ ਪਹਾੜਾਂ 'ਚ 2 ਦਿਨ ਨੂੰ ਖਤਮ ਹੋ ਜੇ, 4 ਦਿਨਾਂ ਨੂੰ ਖਤਮ ਹੋ ਜੇ, 10 ਦਿਨ ਨਾ ਖਤਮ ਹੋਵੇ, ਇਹ ਖਤਰਨਾਕ ਸਥਿਤੀ ਤੇ ਸਾਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਲਿਆ ਕੇ ਖੜਾ ਕਰਤਾ। ਔਰ ਸੁਪਰੀਮ ਕੋਰਟ ਨੂੰ ਔਰ ਪ੍ਰਧਾਨ ਮੰਤਰੀ ਨੂੰ ਫੌਰੀ ਤੌਰ ਤੇ ਦਖਲ ਦੇਣ ਦੀ ਲੋੜ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਜਿਹੜੇ Punjab ਨਾਲ ਜੁੜੇ ਅਫਸਰ ਨੇ, ਵੱਡੀ ਗਿਣਤੀ 'ਚ ਮੈਨੇਜਮੈਂਟ ਦੇ ਵਿੱਚ ਉਹਨਾਂ ਦੀ ਨਿਯੁਕਤੀ ਕੀਤੇ ਜਾਣ ਦੀ ਲੋੜ ਹੈ, ਕਿਉਂਕਿ ਜਿਹੜੇ ਗੈਰ ਪੰਜਾਬੀ ਮੈਨੇਜਮੈਂਟ ਦੇ ਵਿੱਚ ਆਏ ਨੇ, Punjab ਦੀਆਂ ਜ਼ਮੀਨੀ ਹਾਲਾਤਾਂ ਦੇ ਨਾਲ ਉਹ ਜ਼ਿਆਦਾ ਚੰਗੀ ਤਰ੍ਹਾਂ ਵਾਕਿਫ ਨਹੀਂ ਨੇ। ਜਿਹੜੇ Punjab ਦੇ ਦਰਿਆ ਨੇ ਨਾ ਜੀ, ਭਾਵੇਂ ਸਤਲੁਜ ਹੈ ਭਾਵੇਂ ਬਿਆਸ ਹੈ, ਇਹਦੇ ਬੰਨ ਪੋਲੇ ਕੀਤੇ ਹੋਏ ਨੇ। ਇਹਨਾਂ ਦੇ ਆਲੇ ਦੁਆਲੇ ਵਾਲਾ ਇਲਾਕਾ ਸਾਡੇ ਰੇਤ ਮਾਫੀਆ ਨੇ ਬਰਬਾਦ ਕਰਤਾ, ਭਾਵੇਂ ਕੈਪਟਨ ਅਮਰਿੰਦਰ ਸੀ, ਭਾਵੇਂ ਸੁਖਬੀਰ ਬਾਦਲ ਸੀ ਤੇ ਭਾਵੇਂ ਹੁਣ BHAGWANT MANN ਹੈ। ਰੇਤ ਮਾਫੀਆ ਨੂੰ ਕੰਟਰੋਲ ਕਰਨ 'ਚ ਬੁਰੀ ਤਰ੍ਹਾਂ ਨਾਲ ਫੇਲ ਹੋਏ ਨੇ ਔਰ ਰੇਤ ਮਾਫੀਆ ਕਰਕੇ ਜਿਹੜੇ ਸਾਡੇ ਦਰਿਆਵਾਂ ਦੇ ਬੈਂਕ ਨੇ, ਜਿਹੜੇ ਮਾਈਨਿੰਗ ਵਾਲੇ ਇਲਾਕਿਆਂ ਦੇ ਨਾਲ ਨਾਲ ਨੇ, ਇੰਨੀ ਜ਼ਿਆਦਾ ਗੈਰ ਕਾਨੂੰਨੀ ਮਾਈਨਿੰਗ Punjab 'ਚ ਪਿਛਲੇ 15 ਸਾਲਾਂ 'ਚ ਹੋਈ ਹੈ ਕਿ ਸਾਡੇ ਦਰਿਆਵਾਂ ਦੇ ਬੰਨ ਪੋਲੇ ਹੋ ਗਏ। ਇਹ ਸਭ ਤੋਂ ਵੱਡੀ ਸਾਡੇ Punjab ਤੇ ਵਿਪਤਾ ਹੈ। ਔਰ ਜਿਹੜੇ ਯੂਪੀ ਜਾਂ ਬਿਹਾਰ ਤੋਂ ਜਾਂ ਦੇਸ਼ ਦੇ ਹੋਰ ਹਿੱਸਿਆਂ ਤੋਂ ਵੱਡੇ ਵੱਡੇ ਇੰਜੀਨੀਅਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਕੰਮ ਕਰ ਰਹੇ ਨੇ ਨਾ, ਉਹਨਾਂ ਨੂੰ Punjab ਦੇ ਦਰਿਆਵਾਂ ਦੀ ਔਰ ਦਰਿਆਵਾਂ ਦੇ ਕੰਢਿਆਂ ਦੀ ਸਥਿਤੀ ਦੀ ਵਾਕਫੀ ਨਹੀਂ ਹੈ।
ਔਰ ਤੁਸੀਂ ਇੰਨਾ ਲੱਖਾਂ ਕਿਊਸਿਕ ਪਾਣੀ ਡੈਮਾਂ ਦੇ ਵਿੱਚੋਂ ਅਚਾਨਕ ਛੱਡਤਾ ਤੇ ਪੂਰਾ Punjab ਬਰਬਾਦ ਕਰਕੇ ਰੱਖਤਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮਾੜੀ ਕਾਰਗੁਜ਼ਾਰੀ ਮੈਂ ਕਹੂੰਗਾ ਸਿੱਧੇ ਤੌਰ ਤੇ, ਭਾਵੇਂ ਉਹਨੂੰ ਅਦਾਲਤਾਂ ਕਲੀਨ ਚਿੱਟਾਂ ਦੇ ਦੇਣ, ਪਰ ਉਹਨਾਂ ਨੂੰ ਵਕਤ ਰਹਿੰਦੇ। ਸਵਾਲ ਇੱਕੋ ਹੀ ਹੈ ਜੀ, ਜਿਹੜੇ ਡੈਮ ਨੇ ਉਹ ਅਗਸਤ ਮਹੀਨੇ ਦੇ ਵਿੱਚ ਭਰੇ ਹੀ ਨਹੀਂ ਜਾਣੇ ਚਾਹੀਦੇ ਸੀ। ਉਹ ਮੈਨੇਜਮੈਂਟ ਹੀ ਕਾਹਦੀ ਜਿਹੜੀ ਜਿਵੇਂ ਹਿਮਾਚਲ 'ਚ ਮੀਂਹ ਪੈਂਦਾ ਹੌਲੀ ਹੌਲੀ ਪਾਣੀ ਛੱਡਦੇ, ਉਹਦੇ ਨਾਲ ਹੜ੍ਹ ਨਹੀਂ ਸੀ ਆਉਣੇ ਸਾਡੇ Punjab.
ਜੀ ਬਿਲਕੁਲ। ਔਰ ਡੱਲਾ ਸਾਹਿਬ, ਇਹ ਤਾਂ ਚਲੋ ਬਿਪਤਾ Punjab ਤੇ ਆਣ ਪਈ ਹੈਗੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ MODI ਹੈਗੇ ਨੇ ਵਿਦੇਸ਼ ਦੌਰੇ ਤੇ, ਤੇ ਦੇਖੋ ਤੁਸੀਂ ਕਿ ਕੋਈ ਵੀ ਉਧਰੋਂ ਕੋਈ ਮੁਆਵਜ਼ੇ ਦਾ ਐਲਾਨ ਜਾਂ ਕੋਈ Punjab ਦੇ ਨਾਲ ਸੰਵੇਦਨਾ, ਇੰਤਜ਼ਾਰ ਕਰ ਰਹੇ ਨੇ ਕਿ MODI ਸਾਹਿਬ ਵਾਪਸ ਆਉਣਗੇ ਤੇ ਫਿਰ ਕੋਈ ਐਲਾਨ ਕਰਨਗੇ ਜੀ?
ਦੇਖੋ, ਸਥਿਤੀਆਂ ਹੜ੍ਹ ਦੀਆਂ ਅੱਜ ਹਰਿਆਣੇ 'ਚ ਵੀ ਬਣ ਗਈਆਂ। ਜਿਹੜਾ ਹਥਨੀ ਕੁੰਡ ਬੈਰਾਜ ਹੈ ਹਰਿਆਣੇ 'ਚ, ਉਹ ਵੀ ਖਤਰੇ ਦੇ ਨਿਸ਼ਾਨ ਤੇ ਹੈ ਔਰ ਯਮੁਨਾ ਵੀ ਦਿੱਲੀ ਦੇ ਵਿੱਚ ਬਿਲਕੁਲ ਖਤਰਾ ਦੇ ਨਿਸ਼ਾਨ ਦੇ ਨੇੜੇ ਹੈ। ਸੋ ਦਿੱਲੀ ਔਰ ਹਰਿਆਣੇ 'ਚ ਵੀ ਕਿਸੇ ਵੇਲੇ ਵੀ ਜਿਹੜੀ ਹੜ੍ਹਾਂ ਦੀ ਸਥਿਤੀ ਹੈ ਉਹ ਖਤਰਨਾਕ ਬਣ ਸਕਦੀ ਹੈ, ਕਿਉਂਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਉੱਤਰ ਭਾਰਤ ਦੇ ਵਿੱਚ ਇਸ ਵਕਤ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਹੈ। ਹੁਣ ਜਿਹੜੀ ਗੱਲ ਤੁਸੀਂ ਕੀਤੀ ਪ੍ਰਧਾਨ ਮੰਤਰੀ ਉਹਨਾਂ ਦੀ, ਇਹ ਮੌਕਾ ਸੀ Punjab ਦੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਕੋਲੇ ਕਿ ਉਹ ਸਾਬਤ ਕਰਦੇ ਕਿ ਅਸੀਂ ਹਰ ਮਾੜੇ ਸਮੇਂ 'ਚ Punjab ਦੇ ਨਾਲ ਮੂਹਰੇ ਹੋ ਕੇ ਖੜ੍ਹੇ ਹਾਂ। ਹੁਣ ਮੈਂ ਹੈਰਾਨ ਹੁੰਨਾ, ਛੋਟੀ ਛੋਟੀ ਗੱਲ ਤੇ ਸੁਨੀਲ ਜਾਖੜ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਸੀ। ਇੱਕ ਵਾਰ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਨਹੀਂ ਕੀਤੀ ਵੀ Punjab ਹੜ੍ਹਾਂ ਦੇ ਨਾਲ ਬਰਬਾਦ ਹੋ ਰਿਹਾ ਹੈ ਤੇ ਅਸੀਂ MODI ਸਾਹਿਬ ਨੂੰ ਅਪੀਲ ਕਰਦੇ ਹਾਂ ਵੀ MODI ਸਾਹਿਬ ਤੁਰੰਤ Punjab ਦੇ ਲਈ ਕੇਂਦਰ ਤੋਂ ਟੀਮਾਂ ਭੇਜੋ ਔਰ ਤੁਸੀਂ ਆਪਣੇ ਮੰਤਰੀ ਭੇਜੋ ਔਰ ਸਾਨੂੰ ਮੁਆਵਜ਼ਾ ਦਿਓ Punjab ਨੂੰ। ਸੁਨੀਲ ਜਾਖੜ ਨੇ ਇੱਕ ਚਿੱਠੀ ਲਿਖ ਕੇ ਕੰਮ ਨਿਬੇੜਤਾ। ਹੁਣ ਮੈਨੂੰ ਸੁਨੀਲ ਜਾਖੜ ਜੀ ਫਿਰ ਚੋਣਾਂ 'ਚ Punjab ਦੇ ਲੋਕਾਂ ਦੇ ਪਿੰਡਾਂ 'ਚ ਆਈਓ ਨਾ, ਚਿੱਠੀ ਲਿਖ ਦਿਓ Punjab ਦੇ ਲੋਕਾਂ ਨੂੰ ਵੀ ਐਤਕੀ ਸਾਨੂੰ ਵੋਟਾਂ ਪਾ ਦਿਓ ਜੀ। ਸੋ ਸੁਨੀਲ ਜਾਖੜ ਵਰਗੇ ਜਿਹੜੇ ਲੀਡਰ ਨੇ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੀ। ਸੁਨੀਲ ਜਾਖੜ ਹੁਣ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਨੇ। ਅੱਜ ਸੁਨੀਲ ਜਾਖੜ ਸਾਬਤ ਕਰਦੇ ਪ੍ਰੈਸ ਕਾਨਫਰੰਸ ਕਰਕੇ MODI ਸਾਹਿਬ ਤੋਂ ਮੰਗ ਕਰਦੇ ਚੰਡੀਗੜ੍ਹ ਪ੍ਰੈਸ ਕਲੱਬ 'ਚ ਬਹਿ ਕੇ ਵੀ MODI ਸਾਹਿਬ Punjab ਨੂੰ ਫੰਡ ਜਾਰੀ ਕਰੋ ਤੁਰੰਤ। ਔਰ ਮੈਨੂੰ ਇਹ ਲੱਗਦਾ ਕਿ ਬੀਜੇਪੀ ਦੀ ਸਮੁੱਚੀ Punjab ਦੀ ਲੀਡਰਸ਼ਿਪ ਕੋਲੇ ਇਹ ਮੌਕਾ ਸੀ, ਉਹ ਪੰਜਾਬੀਆਂ ਦੇ ਨਾਲ ਖੜਦੇ ਆ ਜਾ ਕੇ। ਠੀਕ ਹੈ, ਉਹ ਆਪਣੇ ਆਪਣੇ ਪੱਧਰ ਤੇ ਬੀਜੇਪੀ ਦੇ ਲੀਡਰ ਲੱਗੇ ਨੇ ਸਾਰੇ ਆਪਣੇ ਆਪਣੇ ਹਲਕਿਆਂ 'ਚ, ਮੈਂ ਵੇਖ ਰਿਹਾ ਸੀ ਭਾਵੇਂ ਕੋਈ ਵੀ ਬੀਜੇਪੀ ਦਾ ਲੀਡਰ ਹੈ ਉਹ ਲੱਗੇ ਨੇ, ਪਰ ਇਹਦੇ ਨਾਲ ਉਹਨਾਂ ਦੀ ਜ਼ਿੰਮੇਵਾਰੀ ਖਤਮ ਨਹੀਂ ਹੁੰਦੀ। Punjab 'ਚ ਬੀਜੇਪੀ ਦੇ ਲੀਡਰਾਂ ਦੀ ਜ਼ਿੰਮੇਵਾਰੀ ਇਹ ਹੈ ਕਿ ਕੇਂਦਰ 'ਚ ਉਹਨਾਂ ਦੀ ਸਰਕਾਰ ਹੈ, ਉਹ ਕੇਂਦਰ ਕੋਲੇ ਜਾ ਕੇ Punjab ਦੀ ਅਸਲ ਸਥਿਤੀ ਦੱਸਣ, ਕਿਉਂਕਿ ਕੇਂਦਰ ਦਾ ਨਾ ਤਾਂ ਕੋਈ ਮੰਤਰੀ ਦੌਰਾ ਕਰਕੇ ਗਿਆ। ਹਾਲਾਂਕਿ ਅੱਜ ਅਮਿਤ ਸ਼ਾਹ ਉਹਨਾਂ ਨੇ ਫੋਨ ਕੀਤਾ Punjab ਦੇ ਮੁੱਖ ਮੰਤਰੀ BHAGWANT MANN ਨੂੰ, ਔਰ BHAGWANT MANN ਨੇ Punjab ਦੇ ਹਾਲਾਤਾਂ ਤੋਂ ਅਮਿਤ ਸ਼ਾਹ ਉਹਨਾਂ ਦੀ ਵਾਕਫੀ ਕਰਾਈ ਹੈ। ਔਰ ਅਮਿਤ ਸ਼ਾਹ ਔਰ ਬੀਜੇਪੀ ਕੇਂਦਰ ਵਾਲਿਆਂ ਤੋਂ ਅਸੀਂ ਇਹ ਉਮੀਦ ਤਾਂ ਕਰਦੇ ਹਾਂ ਕਿ ਅਗਲੇ 24-48 ਘੰਟਿਆਂ ਦੇ ਵਿੱਚ ਉਹ Punjab ਦੇ ਹਾਲਾਤਾਂ ਦੇ ਮੱਦੇਨਜ਼ਰ ਕੁਝ ਨਾ ਕੁਝ ਰਾਹਤ ਪੈਕੇਜ ਜ਼ਰੂਰ ਐਲਾਨ ਕਰਨਗੇ। ਅਗਰ ਨਹੀਂ ਕੀਤਾ, ਇਹ ਫਿਰ ਹੋਰ ਮੰਦਭਾਗੀ ਗੱਲ ਪੰਜਾਬੀਆਂ ਦੇ ਲਈ ਹੋਏਗੀ।
ਜੀ, ਔਰ ਥੋੜਾ ਜਿਹਾ ਮੋੜਾ ਕੱਢੀਏ ਡੱਲਾ ਸਾਹਿਬ, ਤੇ ਆਪਾਂ ਗੱਲ ਕਰਨੀ ਹੈ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ। ਜਿਸ ਤਰੀਕੇ ਦੇ ਨਾਲ ਬਿਊਰੋਕਰੇਟਸ ਨੂੰ ਘੇਰ ਰਹੇ ਹੈਗੇ ਨੇ, ਖਾਸ ਕਰਕੇ ਕ੍ਰਿਸ਼ਨ ਕੁਮਾਰ ਨੂੰ, ਔਰ ਨਾਲ ਦੀ ਨਾਲ ਤੱਤੇ ਹੋ ਗਏ ਸਰਕਾਰ ਤੇ ਵੀ, ਲੱਗਦਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਤੋਂ ਬਾਅਦ ਇਹ ਦੂਜੇ ਵਿਧਾਇਕ ਨੇ ਜਿਸ ਤਰੀਕੇ ਦੇ ਨਾਲ ਆਪਣੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਰਹੇ ਨੇ।
ਦੇਖੋ, ਹਰਮੀਤ ਪਠਾਨ ਮਾਜਰਾ ਕੋਲੇ ਕੋਈ ਰਾਹ ਨਹੀਂ ਬਚਿਆ। ਉਂਝ ਦੇਖਿਆ ਜਾਵੇ ਤੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਐਮਐਲਏ ਹੈ, ਉਹਨਾਂ ਕੋਲੇ ਕੋਈ ਰਾਹ ਨਹੀਂ ਬਚਿਆ, ਕਿਉਂਕਿ ਜਿਹੜੇ ਐਮਐਲਏ ਨੇ ਉਹ ਜਿਹੜਾ ਹਰਮੀਤ ਪਠਾਨ ਮਾਜਰਾ ਅੱਜ ਇਹ ਕਹਿ ਰਿਹਾ ਤੇ ਜਦੋਂ ਸਫਾਈ ਨਹੀਂ ਹੁੰਦੀ ਸੀ ਉਦੋਂ ਧਰਨੇ ਤੇ ਕਿਉਂ ਨਹੀਂ ਬੈਠਿਆ? ਅਸਲ 'ਚ ਹੁਣ ਬਹੁਤ ਸਾਰੇ ਐਮਐਲਏ ਨਾ ਇਹ ਸਥਿਤੀਆਂ ਨੂੰ ਸਮਝ ਗਏ ਕਿ ਸਥਿਤੀਆਂ ਸਾਡੇ ਬਹੁਤ ਉਲਟ ਹੋ ਗਈਆਂ, ਅਸੀਂ ਵਕਤ ਰਹਿੰਦੇ ਕੰਮ ਨਹੀਂ ਕਰ ਸਕੇ ਤੇ ਹੁਣ ਉਹਨਾਂ ਕੋਲੇ ਬਾਗੀ ਹੋਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ, ਕਿਉਂਕਿ ਹੁਣ ਜਾਂ ਲੋਕਾਂ ਨੇ ਨਕਾਰ ਦੇਣਾ ਹੈ ਤੇ ਦੂਜੇ ਪਾਸੇ ਇਹ ਕੁਝ ਕਰ ਨਹੀਂ ਸਕੇ। ਹੁਣ ਹਰਮੀਤ ਪਠਾਨ ਮਾਜਰਾ ਭਾਵੇਂ ਇਹ ਕਹੀ ਜਾਂਦਾ ਵੀ ਡੇਢ ਸਾਲ ਬਾਅਦ ਲੋਕ ਮੈਨੂੰ ਆ ਕੇ ਪੁੱਛਣਗੇ, ਪਰ ਜ਼ਿੰਮੇਵਾਰੀ ਪਠਾਨ ਮਾਜਰਾ ਦੀ ਪਹਿਲਾਂ ਦੀ ਬਣਦੀ ਸੀ। ਅਗਰ ਕ੍ਰਿਸ਼ਨ ਕੁਮਾਰ ਉਦੋਂ ਨਹੀਂ ਮੰਨਦੇ ਸੀ, ਜਦੋਂ ਹਰਮੀਤ ਪਠਾਨ ਮਾਜਰਾ ਕਹਿ ਰਿਹਾ ਵੀ ਮੈਂ ਉਹਨਾਂ ਨੂੰ ਕਿਹਾ ਵੀ ਬੂਟੀ ਸਾਫ਼ ਕਰਾਓ, ਤੇ ਜਦੋਂ ਕ੍ਰਿਸ਼ਨ ਕੁਮਾਰ ਨਹੀਂ ਮੰਨਦਾ ਸੀ ਤੇ ਪਠਾਨ ਮਾਜਰਾ ਸਾਹਿਬ ਤੁਹਾਡੀ ਤਾਂ ਇੱਥੇ ਐਡੀ ਜ਼ਿੰਦਗੀ ਨਿਕਲ ਗਈ, ਤੁਹਾਨੂੰ ਤਾਂ ਪਤਾ ਹੈ ਇਹ ਘੱਗਰ ਦੀ ਬੂਟੀ ਸਾਫ਼ ਕਰਨੀ ਕਿੰਨੀ ਜ਼ਰੂਰੀ ਹੈ। ਤੁਸੀਂ ਚੰਡੀਗੜ੍ਹ ਪ੍ਰੈਸ ਕਲੱਬ 'ਚ ਜਾ ਕੇ ਪ੍ਰੈਸ ਕਾਨਫਰੰਸ ਕਰਕੇ ਪੂਰੇ Punjab ਦੇ ਮੀਡੀਆ ਨੂੰ ਦੱਸ ਦੇ ਵੀ ਜੀ ਮੈਂ ਬਾਰ-ਬਾਰ ਕਹਿ ਰਿਹਾ ਘੱਗਰ ਦੇ ਵਿੱਚੋਂ ਇਹ ਬੂਟੀ ਨਹੀਂ ਸਾਫ਼ ਕਰਦੇ। ਇੱਕ ਗੱਲ ਉਸ ਵੇਲੇ ਲੋਕਾਂ ਦੇ ਸਾਹਮਣੇ ਆਉਣ ਦਾ ਫਾਇਦਾ ਹੈ ਜਦੋਂ ਉਹਦਾ ਇਲਾਜ ਕੀਤਾ ਜਾ ਸਕੇ। ਹੁਣ ਅੱਜ ਪਠਾਨ ਮਾਜਰਾ ਕਹੀ ਜਾਵੇ ਵੀ ਕ੍ਰਿਸ਼ਨ ਕੁਮਾਰ ਨੇ ਨਹੀਂ ਮੰਨੀ ਜੀ, ਕੌਣ ਭਰੋਸਾ ਕਰੂਗਾ? ਇਹ ਗੱਲ ਸੱਚੀ ਹੈ ਕਿ ਲੋਕ ਆਮ ਲੋਕ ਨੇ ਜਿਹੜੇ ਉਹ ਇਸ ਗੱਲ ਤੋਂ ਦੁਖੀ ਨੇ। BHAGWANT MANN ਦੀ ਸਰਕਾਰ ਨੇ ਕਈ ਚੰਗੇ ਕੰਮ ਕੀਤੇ, 50,000 ਨੌਕਰੀਆਂ ਦੇਤੀਆਂ, ਜੂਨ ਜੁਲਾਈ ਦੇ ਵਿੱਚ ਝੋਨਾ ਟੇਲਾਂ ਤੱਕ ਪਹੁੰਚਾਤਾ, ਝੋਨਾ 15 ਦਿਨ ਪਹਿਲਾਂ ਕਿਸਾਨਾਂ ਦੀ ਮੰਗ ਮੁਤਾਬਕ ਲਾਉਣ ਦੀ ਮਨਜ਼ੂਰੀ ਦੇਤੀ, 1000 ਦੇ ਕਰੀਬ ਮੁਹੱਲਾ ਕਲੀਨਿਕ ਖੋਲ੍ਹਤੇ, ਮੁਫਤ ਬਿਜਲੀ ਕਰਤੀ। ਪਰ ਸਾਡਾ ਸਭ ਤੋਂ ਵੱਡਾ Punjab ਦੀ ਆਰਥਿਕਤਾ ਦਾ ਘਰ ਕੀ ਹੈ? ਖੇਤੀ। Punjab ਦੀ ਜਿਹੜੀ ਇਕਨੋਮੀ ਹੈ ਸਾਡੀ, ਜਿਹੜੀ ਸਾਡੀ Punjab ਦੀ ਆਰਥਿਕਤਾ ਹੈ, ਉਹ ਐਗਰੀਕਲਚਰ ਬੇਸਡ ਹੈ। ਸਾਰੀ ਸਾਡੀ ਇਕਨੋਮੀ ਖੇਤੀਬਾੜੀ ਤੇ ਹੈ ਤੇ ਜੇ ਸਾਡੀ ਖੇਤੀਬਾੜੀ ਤਬਾਹ ਹੋ ਗਈ ਤੇ Punjab ਬਚਦਾ ਨਹੀਂ। ਉਹੀ ਆਪਾਂ ਗੱਲ ਪਹਿਲਾਂ ਕਰ ਰਹੇ ਸੀ, 3.5 ਲੱਖ ਏਕੜ 'ਚ ਸਾਡੀ ਫਸਲ ਤਬਾਹ ਹੋ ਗਈ, 34 ਲੱਖ ਹੈਕਟੇਅਰ 'ਚ Punjab 'ਚ ਝੋਨਾ ਲੱਗਦਾ ਤੇ 3.5 ਲੱਖ ਏਕੜ ਅਸੀਂ ਖਰਾਬ ਕਰ ਲਿਆ।
ਜੀ
ਲੱਖਾਂ ਏਕੜ 'ਚ ਹਜੇ ਸਾਡੇ ਝੋਨਾ ਲੱਗਿਆ, ਪਰ ਜਿਹੜਾ ਇਹ ਖਰਾਬ ਕਰ ਲਿਆ 1100-1200 ਪਿੰਡਾਂ ਦਾ, ਤੇ ਪਾਣੀ ਤਾਂ ਹਜੇ ਵੀ ਲਗਾਤਾਰ ਹਰ ਰੋਜ਼ ਇੱਕ ਅੱਧਾ ਪਿੰਡ ਨਵਾਂ, ਇੱਕ ਅੱਧਾ ਕਿਉਂ ਜ਼ਿਆਦਾ ਪਿੰਡ ਨਵੇਂ ਪਾਣੀ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਪਾਣੀ ਤਾਂ ਲੱਖਾਂ ਕਿਊਸਕ ਪਾਣੀ ਆ ਰਿਹਾ ਹੈ। ਇਹ ਪੌਂਗ ਡੈਮ ਤੋਂ ਬਿਆਸ ਦੇ ਵਿੱਚ ਔਰ ਰਣਜੀਤ ਸਾਗਰ ਬੰਨ੍ਹ ਤੋਂ ਰਾਵੀ ਦੇ ਵਿੱਚ ਲੱਖਾਂ ਕਿਊਸਕ ਪਾਣੀ ਹਜੇ ਵੀ ਆ ਰਿਹਾ ਰੋਜ਼ਾਨਾ ਇਹਨਾਂ ਦੋਵਾਂ ਡੈਮਾਂ ਤੋਂ। ਇਹ ਪਿੰਡ ਤਾਂ ਵਾਧੇ ਚਲੇ ਜਾਣੇ ਨੇ। ਇਹ ਪਿੰਡ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਘੱਟੋ ਘੱਟ 1600-1700 ਪਿੰਡਾਂ ਤੱਕ ਅਸੀਂ ਜਾ ਸਕਦੇ ਹਾਂ। ਔਰ ਜਦੋਂ ਮੈਂ 1988 ਦੀ ਗੱਲ ਕਰਦਾ, 1988 'ਚ Punjab ਦੇ 9000 ਪਿੰਡਾਂ 'ਚ ਪਾਣੀ ਆਇਆ ਸੀ। 1988 ਤੇ ਹੁਣ ਦਾ ਫਰਕ ਸਿਰਫ ਇੰਨਾ ਹੈ ਕਿ ਹਲੇ ਤੱਕ ਜਿਹੜਾ ਭਾਖੜਾ ਡੈਮ ਹੈ ਉਹ 9 ਫੁੱਟ ਹੇਠਾਂ ਹੈ। ਅੱਜ ਅਗਰ ਸਾਡਾ ਰੱਬ ਨਾ ਕਰੇ ਭਾਖੜਾ ਡੈਮ ਵੀ 1680 ਫੁੱਟ ਤੇ ਹੁੰਦਾ ਤੇ ਅੱਜ Punjab ਦੇ 7-8 ਹਜ਼ਾਰ ਪਿੰਡ ਡੁੱਬੇ ਹੋਣੇ ਸੀ ਅਮਨ ਜੀ। ਸਿਰਫ ਭਾਖੜੇ ਕਰਕੇ ਅਸੀਂ ਹਜੇ ਬਚੇ ਹਾਂ। ਪੌਂਗ ਡੈਮ ਔਰ ਰਣਜੀਤ ਸਾਗਰ ਡੈਮ ਨੇ, ਬਿਆਸ ਔਰ ਰਾਵੀ ਨੇ ਬਹੁਤ ਵੱਡੀ ਮਾਰ ਸਾਨੂੰ ਕੀਤੀ ਹੈ। ਸੋ ਜਿਹੜੀ ਗੱਲ ਮੈਂ ਪਠਾਨ ਮਾਜਰਾ ਦੀ ਕਰ ਰਿਹਾ ਸੀ, ਕੱਲੇ ਪਠਾਨ ਮਾਜਰਾ ਨੇ ਤਾਂ ਚਲੋ ਹਿੰਮਤ ਵਿਖਾਤੀ, ਹੋਰ ਵੀ ਬਹੁਤ ਸਾਰੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਇਸ ਵੇਲੇ ਨਾਖੁਸ਼ ਨੇ ਆਪਣੀ ਹੀ ਸਰਕਾਰ ਦੇ ਪ੍ਰਬੰਧਾਂ ਤੋਂ। ਔਰ ਇਹ ਹਮੇਸ਼ਾ ਹੁੰਦਾ ਹੈ, ਜਦੋਂ ਜਦੋਂ ਐਮਐਲਏਜ਼ ਨੂੰ ਲੱਗਣ ਲੱਗ ਜਾਂਦਾ ਨਾ ਵੀ ਹੁਣ ਸਾਡੀ ਸਰਕਾਰ ਦੀ ਹਵਾ ਨਹੀਂ ਰਹੀ, ਚਲੋ ਪਠਾਨ ਮਾਜਰਾ ਤਾਂ ਮੁੱਢੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਣਗੇ, BHAGWANT MANN ਦੇ ਰਿਸ਼ਤੇਦਾਰ ਵੀ ਨੇ, ਪਰ ਬਹੁਤ ਸਾਰੇ ਅਜਿਹੇ ਐਮਐਲਏ ਜਿਹੜੇ ਅਕਾਲੀ ਦਲ ਤੋਂ ਆਏ, ਜਿਹੜੇ ਕਾਂਗਰਸ ਤੋਂ ਆਏ, ਉਹ ਤੁਸੀਂ ਥੋੜੀ ਜਿਹੀ ਦੇਰ ਖੜ ਜਾਓ, ਉਹ ਛੱਡ ਛੱਡ ਭੱਜਣਗੇ ਪਾਰਟੀਆਂ।
ਜੀ।
ਇਹ Punjab ਦਾ ਵਰਤਾਰਾ ਹਰ ਸਾਲ ਹੁੰਦਾ ਹੈ। ਸੋ ਇਹ ਭਾਵੇਂ ਕਈ ਹਲਕਾ ਇੰਚਾਰਜ ਨੇ, ਕਈ ਐਮਐਲਏ ਨੇ, ਇਸ ਵਾਰ ਜਿਹੜੀ ਟੁੱਟ ਹੋਣੀ ਹੈ ਨਾ ਚੋਣਾਂ ਤੋਂ ਪਹਿਲਾਂ, ਉਹ ਆਮ ਆਦਮੀ ਪਾਰਟੀ 'ਚ ਹੋਣੀ ਹੈ, ਕਿਉਂਕਿ ਆਮ ਆਦਮੀ ਪਾਰਟੀ ਸੱਤਾ 'ਚ ਹੈ ਔਰ 3 3.5 ਸਾਲ ਆਮ ਆਦਮੀ ਪਾਰਟੀ ਨੇ, ਮੈਂ ਇਸ ਗੱਲ ਨੂੰ ਮੰਨਦਾ ਕਿ ਉਹਨਾਂ ਨੇ ਚੰਗੀ ਸਰਕਾਰ ਚਲਾਈ ਹੈ, ਪਰ ਜਦੋਂ ਦੇ ਦਿੱਲੀ ਹਾਰੇ ਨੇ ਨਾ, ਦਿੱਲੀ ਹਾਰਨ ਤੋਂ ਬਾਅਦ ਜਦੋਂ ਦੀ ਦਿੱਲੀ ਦੀ ਲੀਡਰਸ਼ਿਪ Punjab 'ਚ ਹਾਵੀ ਹੋਈ ਹੈ, ਤੇ ਉਦੋਂ ਤੋਂ ਮੈਨੂੰ ਇਹ ਲੱਗਦਾ ਹੈ ਕਿ BHAGWANT MANN ਉਸ ਤਰ੍ਹਾਂ ਨਾਲ ਡਿਲੀਵਰ ਨਹੀਂ ਕਰ ਪਾਇਆ ਜਿਵੇਂ ਉਹ ਕਰ ਰਿਹਾ ਸੀ ਜਾਂ ਕਰ ਸਕਦਾ ਸੀ। ਸੋ ਸਭ ਤੋਂ ਵੱਧ ਨੁਕਸਾਨ ਇਹਦਾ Punjab ਨੂੰ ਹੋਇਆ।
ਜੀ, ਔਰ ਡੱਲਾ ਸਾਹਿਬ, ਜਦੋਂ ਤੁਸੀਂ ਦਿੱਲੀ ਦਾ ਜ਼ਿਕਰ ਕਰ ਰਹੇ ਹੋ ਤਾਂ ਕਾਫੀ 1.5, 2, 3 ਮਹੀਨਿਆਂ ਤੋਂ ਕਾਫੀ ਫਜ਼ੀਹਤ ਵੀ ਹੋਈ ਹੈ ਸਰਕਾਰ ਦੀ ਦਿੱਲੀ ਹਾਰਨ ਤੋਂ ਬਾਅਦ। ਇੱਕ ਤਾਂ ਲੈਂਡ ਪੂਲਿੰਗ ਮਾਮਲੇ ਦੇ ਵਿੱਚ, ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਦਾ ਬਿਆਨ ਆ ਜਾਂਦਾ ਹੈ, ਸ਼ਾਮ ਦਾਮ ਦੰਡ ਭੇਦ, ਤੇ ਫਿਰ ਉਸ ਤੋਂ ਬਾਅਦ ਆ ਹੜ੍ਹਾਂ ਦੀ ਸਥਿਤੀ ਜਿਸ ਤਰੀਕੇ ਨਾਲ ਸਰਕਾਰ ਨੂੰ ਘੇਰ ਰਹੇ ਹੈਗੇ ਨੇ, ਤੇ ਸਾਲ ਤੇ ਰਹਿ ਗਿਆ ਸਵਾ ਕੁ, ਤੇ ਜੇਕਰ ਭਰਪਾਈ ਨਹੀਂ ਹੁੰਦੀ ਤੇ ਫਿਰ ਵੱਡਾ ਡੈਂਟ ਪਏਗਾ ਆਮ ਆਦਮੀ ਪਾਰਟੀ ਨੂੰ।
ਨਹੀਂ, ਦੇਖੋ, ਜੋ ਭਰਪਾਈ ਹੋ ਨਹੀਂ ਸਕਦੀ। ਜੋ ਹੁਣ Punjab ਦੇ ਪਿੰਡਾਂ ਦਾ ਨੁਕਸਾਨ ਹੋ ਗਿਆ ਨਾ ਜੀ, ਇਹ 5-7 ਸਾਲ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਆਪਣੀ ਆਰਥਿਕਤਾ ਨੂੰ ਬਹਾਲ ਕਰਨ ਦੇ ਲਈ ਲੱਗਣਗੇ। ਸਰਕਾਰ ਨੇ ਦੇਣਾ ਕੀ ਹੈ? ਹਜੇ ਤੱਕ ਜਿਹੜਾ ਪ੍ਰਤੀ ਏਕੜ ਮੁਆਵਜ਼ਾ ਹੈ ਉਹ 17,000 ਹੈ। ਤੇ ਹੁਣ ਇਹਨਾਂ ਨੇ ਚਿੱਠੀ ਲਿਖੀ ਹੈ BHAGWANT MANN ਜੀ ਨੇ ਵੀ ਸਾਨੂੰ ਮਨਜ਼ੂਰੀ ਦਿਓ ਜੀ, ਸਾਨੂੰ ਪ੍ਰਤੀ ਏਕੜ ਕੇਂਦਰ ਸਰਕਾਰ ਮਨਜ਼ੂਰੀ ਦੇਵੇ ਡਿਜ਼ਾਸਟਰ ਮੈਨੇਜਮੈਂਟ ਦੇ ਫੰਡ ਚੋਂ ਕਿ ਅਸੀਂ ਖੇਤੀ ਦਾ ਜਿਹੜਾ ਖਰਾਬਾ ਹੈ ਉਹ 17,000 ਤੋਂ ਅਸੀਂ ਉਹ 50,000 ਦੇ ਸਕੀਏ। ਉਹਦੇ ਲਈ ਜਦੋਂ ਕੇਂਦਰ ਸਰਕਾਰ ਮਨਜ਼ੂਰੀ ਦੇਵੇਗੀ ਉਹ ਉਸ ਵੇਲੇ ਦੀ ਗੱਲ ਹੈ। ਲੇਕਿਨ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਇਹ ਤੁਹਾਨੂੰ ਰਾਵੀ ਦਰਿਆ ਦੇ ਕੰਢੇ ਤੇ ਖੜੇ ਨਜ਼ਰ ਆਏ, ਤੁਹਾਨੂੰ ਬਿਆਸ ਦਰਿਆ ਦੇ ਕੰਢੇ ਤੇ ਖੜੇ ਨਜ਼ਰ ਆਏ। ਗੱਲ ਇੱਥੋਂ ਹੀ ਖਤਮ ਹੋ ਗਈ ਕਿ 27 ਚ ਕੀ ਹੋਣਾ। ਜਿਹੜੇ ਪੰਜਾਬੀ ਨੇ ਨਾ ਜੀ, ਜਦੋਂ 14 ਤੋਂ ਪਹਿਲਾਂ ਅਰਵਿੰਦ ਕੇਜਰੀਵਾਲ Punjab ਆਉਂਦੇ ਸੀ, ਭਗਤ ਸਿੰਘ ਵਾਲੀ ਪੱਗ ਅਰਵਿੰਦ ਕੇਜਰੀਵਾਲ ਦੇ ਸਿਰ ਤੇ ਬੰਨ੍ਹਦੇ ਸੀ ਪੰਜਾਬੀ, ਤੇ ਅਰਵਿੰਦ ਕੇਜਰੀਵਾਲ ਨਾਲ ਖਿਚਾਈਆਂ ਫੋਟੋਆਂ ਆਪਣੇ ਡਰਾਇੰਗ ਰੂਮਾਂ 'ਚ ਲਾਉਂਦੇ ਸੀ। ਤੇ ਜੇ ਅੱਜ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਹੁਣ 2 ਦਿਨਾਂ ਬਾਅਦ ਉਹ ਚਾਹੇ Punjab 'ਚ ਆ ਕੇ ਰਹਿ ਪੈਣ, ਗੱਲ ਹੁੰਦੀ ਹੈ ਮੌਕੇ ਦੀ। ਹੁਣ ਤੱਕ ਜਿਹੜੇ ਮੰਤਰੀ ਲੀਡਰ ਪਿੰਡਾਂ 'ਚ ਵੜ ਗਏ ਉਹ ਤਾਂ Punjab 'ਚ ਵਿਚਰਨ ਜੋਗੇ ਰਹਿ ਜਾਣਗੇ, ਜਿਹੜੇ ਨਹੀਂ ਆਏ ਉਹਨਾਂ ਲਈ Punjab 'ਚ ਸਿਆਸਤ ਕਰਨੀ ਵੀ ਔਖੀ ਹੋ ਜਾਣੀ ਹੈ। ਇਹ ਪੰਜਾਬੀਆਂ ਦਾ ਸੁਭਾਅ ਹੈ। ਪੰਜਾਬੀ ਅਗਰ ਬਦਲਾਅ ਕਰਕੇ ਅਕਾਲੀ ਦਲ ਨੂੰ, ਕਾਂਗਰਸ ਨੂੰ, ਬੀਜੇਪੀ ਨੂੰ ਖੂੰਜੇ ਲਾ ਕੇ ਆਮ ਆਦਮੀ ਪਾਰਟੀ ਨੂੰ 92 ਦੇ ਸਕਦੇ ਨੇ, ਤੇ ਜਿੱਥੇ Punjab ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ 3 ਤੇ ਭੇਜਤਾ, ਤੇ ਉਹ ਆਮ ਆਦਮੀ ਪਾਰਟੀ ਨੂੰ ਵੀ ਭੇਜ ਸਕਦੇ ਨੇ।
ਜੀ।
ਜਿਹੜੇ ਲੋਕ ਨੇ ਨਾ, ਜਿਹੜੀ ਲੋਕ ਮਾਨਸਿਕਤਾ ਹੈ ਉਹ ਉਸ ਧਿਰ ਨਾਲ ਖੜਦੀ ਹੈ ਜਿਹੜੀ ਧਿਰ ਦੁੱਖ ਵੇਲੇ ਲੋੜ ਵੇਲੇ ਨਾਲ ਖੜੇ। ਸੋ ਹੁਣ ਤੱਕ ਤਾਂ BHAGWANT MANN ਨੂੰ ਖਾਤਿਆਂ 'ਚ ਪੈਸੇ ਪਾ ਦੇਣੇ ਚਾਹੀਦੇ ਸੀ Punjab ਦੇ ਜਿਹੜੇ ਉਹ ਪਿੰਡਾਂ ਦੇ ਲੋਕ ਨੇ ਨਾ, ਕਿਉਂਕਿ ਸਾਰੀ ਕਿਸਾਨੀ ਦਾ ਰਿਕਾਰਡ ਸਾਡੇ ਸਰਕਾਰ ਕੋਲੇ ਹੈਗਾ। ਇਹ ਸਾਰੇ ਪਿੰਡਾਂ ਦੇ ਜਿਹੜੇ ਕਿਸਾਨ ਨੇ, ਇਹ ਇਹਨਾਂ ਦੇ ਜਿਹੜੇ ਬੈਂਕ ਖਾਤੇ ਨੇ ਉਹ PUNJAB ਸਰਕਾਰ ਦੇ ਨਾਲ ਲਿੰਕਡ ਨੇ, ਕਿਉਂਕਿ ਜਦੋਂ ਇਹਨਾਂ ਨੇ ਝੋਨਾ ਲੈ ਕੇ ਆਉਣਾ ਸੀ 15 ਸਤੰਬਰ ਨੂੰ ਤੇ ਸਰਕਾਰ ਨੇ ਖਰੀਦ ਕੇ ਇਹਨਾਂ ਦੇ ਖਾਤਿਆਂ 'ਚ ਪੈਸੇ ਪਾਉਣੇ ਸੀ। ਅੱਜ ਕੱਲ੍ਹ ਡਾਟੇ ਦਾ ਜ਼ਮਾਨਾ ਹੈ, ਸਾਰੀ ਕਿਸਾਨੀ ਦਾ ਰਿਕਾਰਡ PUNJAB ਸਰਕਾਰ ਕੋਲੇ ਹੈਗਾ। ਜਿਹੜੇ ਝੋਨਾ ਕੇਂਦਰ ਔਰ Punjab ਕੋਲੇ, ਜਿਹੜੇ ਝੋਨਾ ਮੰਡੀਆਂ 'ਚ ਲੈ ਕੇ ਆਉਂਦੇ ਨੇ, ਤਾਂ ਹੀ ਉਹਨਾਂ ਦੇ ਖਾਤਿਆਂ 'ਚ ਪੈਸੇ ਪੈਂਦੇ ਨੇ। ਸੋ ਕਿਸਾਨੀ ਦੇ ਖਾਤੇ 'ਚ ਪੈਸੇ ਪਾਉਣਾ ਜ਼ਰੂਰੀ ਸੀ, ਪਰ ਇਹ ਵੀ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਵਿੱਚ ਟਸਲ ਹੈ ਕੇਂਦਰ 'ਚ, ਉਹਦਾ ਵੀ ਹੁਣ Punjab ਨੂੰ ਨੁਕਸਾਨ ਹੋਇਆ। ਸੋ ਸੂਬਾ ਔਰ ਕੇਂਦਰ 'ਚ ਇੰਨਾ ਜ਼ਿਆਦਾ ਜਿਹੜਾ ਮਨ ਮੁਟਾਵ ਨਹੀਂ ਹੋਣਾ ਚਾਹੀਦਾ। ਤੁਸੀਂ ਇੰਨੀ ਵੀ ਦੁਸ਼ਮਣੀ ਨਹੀਂ ਹੋਣੀ ਚਾਹੀਦੀ ਸੂਬੇ ਤੇ ਕੇਂਦਰ ਸਰਕਾਰ ਦੀ ਕਿ ਤੁਸੀਂ ਇੱਕ ਦੂਜੇ ਤੋਂ ਕੁਝ ਮੰਗ ਨਾ ਸਕੋ। ਮੈਨੂੰ ਬੜਾ ਅਫਸੋਸ ਹੋਇਆ, ਬਰਿੰਦਰ ਗੋਇਲ ਬਹੁਤ ਸਿਆਣੀ ਉਮਰ ਦੇ ਮੰਤਰੀ ਨੇ, ਉਹ ਕਹਿੰਦੇ ਜੀ ਅਸੀਂ ਕੇਂਦਰ ਤੋਂ ਕਿਉਂ ਮੰਗੀਏ। ਹੁਣ ਤੁਸੀਂ ਦੱਸੋ ਵੀ ਤੁਸੀਂ ਮੰਤਰੀ ਹੋ ਬਰਿੰਦਰ ਗੋਇਲ ਜੀ, ਤੁਸੀਂ ਇੰਡੀਵਿਜੂਅਲ ਬਰਿੰਦਰ ਗੋਇਲ ਨਹੀਂ ਹੋ ਕਿ ਤੁਸੀਂ ਕੇਂਦਰ ਤੋਂ ਕਿਉਂ ਮੰਗੋ। ਤੇ ਜੇ ਐਡੀ ਵੱਡੀ ਈਗੋ ਹੈ ਗੋਇਲ ਸਾਹਿਬ, ਤੇ ਫਿਰ ਟੈਕਸ ਰੋਕ ਕੇ ਦਿਖਾਓ ਜਿਹੜੇ ਕੇਂਦਰ ਨੂੰ ਦੇ ਰਹੇ ਹੋ। ਤੁਸੀਂ ਪੈਸਾ ਮੰਗਣਾ ਪੰਜਾਬੀਆਂ ਲਈ, ਆਪਣੇ ਲਈ ਨਹੀਂ ਮੰਗਣਾ, ਨਾ ਤੁਸੀਂ ਆਮ ਆਦਮੀ ਪਾਰਟੀ ਲਈ ਮੰਗਣਾ। ਤੁਸੀਂ ਕੇਂਦਰ ਕੋਲੇ ਜਾਓ, BHAGWANT MANN ਸਾਰੇ ਜਾਣ ਵੀ ਸਾਡਾ ਪੈਸਾ ਦਿਓ ਜੀ, ਤਾਂ ਕਿ ਪੰਜਾਬੀਆਂ ਨੂੰ ਭਰੋਸਾ ਹੋਵੇ। ਤੁਸੀਂ ਇਸ ਈਗੋ 'ਚ ਆ ਗਏ ਵੀ ਅਸੀਂ ਕਿਉਂ ਮੰਗਣਾ ਜੀ। ਈਗੋ ਦੇ ਨਾਲ ਸੱਤਾ ਨਹੀਂ ਚੱਲਦੀ। ਹਾਂ, ਜੇ ਤੁਸੀਂ ਐਡੀ ਈਗੋ ਰੱਖੀ ਹੈ ਫਿਰ ਐਡੀ ਹਿੰਮਤ ਕਰਕੇ ਵਿਖਾਓ ਵੀ ਜੀ ਅਸੀਂ ਟੈਕਸਾਂ ਦਾ ਪੈਸਾ ਨਹੀਂ ਕੇਂਦਰ ਨੂੰ ਜਾਣ ਦੇਣਾ, ਕੇਂਦਰ ਪਹਿਲਾਂ ਸਾਡੇ ਪੈਸੇ ਦੇਵੇ ਫਿਰ ਅਸੀਂ ਟੈਕਸਾਂ ਦਾ ਪੈਸਾ ਦੇਵਾਂਗੇ। ਜਾਂ ਤੁਸੀਂ ਐਡੀ ਹਿੰਮਤ ਵਿਖਾਓ ਪੰਜਾਬੀਆਂ ਨੂੰ ਵੀ ਲਓ ਜੀ ਸਰਕਾਰ ਇਹ ਲੜੀ ਹੈ ਹੁਣ ਕੇਂਦਰ ਨਾਲ ਜਾ ਕੇ। ਐਵੇਂ ਆਪਾਂ ਗੱਲੀ ਬਾਤੀ ਈਗੋ ਦਾ ਇਸ਼ੂ ਬਣਾ ਕੇ ਪੰਜਾਬੀਆਂ ਦੇ ਜਿਹੜੇ ਹੱਕ ਨੇ ਉਹਨਾਂ ਪਿੱਛੇ ਨਾ ਲੜੀਏ ਕਿ ਜੀ ਅਸੀਂ ਕੇਂਦਰ ਤੋਂ ਨਹੀਂ ਮੰਗਣਾ। ਕਿਉਂ ਨਹੀਂ ਮੰਗਣਾ ਭਾਈ ਕੇਂਦਰ ਤੋਂ? ਕੇਂਦਰ ਸਾਡਾ, ਸਾਡੇ ਟੈਕਸਾਂ ਦਾ ਪੈਸਾ ਜਾ ਰਿਹਾ ਲੋਕਾਂ ਦਾ, ਤੇ ਅਸੀਂ ਆਪਣਾ ਪੈਸਾ ਵੀ ਨਹੀਂ ਜੇ ਮੰਗਾਂਗੇ ਤੇ ਇਹ ਫਿਰ ਈਗੋ ਵਾਲੀ ਗੱਲ ਹੋ ਗਈ। ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ। Punjab ਦੇ ਲੋਕਾਂ ਲਈ ਤੁਸੀਂ ਦਿੱਲੀ ਜਾਓ, ਉਹਨਾਂ ਤੋਂ ਮੰਗੋ Punjab ਦੇ ਲੋਕਾਂ ਲਈ ਮਦਦ। ਅਸੀਂ ਪੂਰੀ ਦੁਨੀਆ ਦੀ ਮਦਦ ਕਰਦੇ ਹਾਂ ਪੰਜਾਬੀ। ਸੋ ਜੇ ਤੁਸੀਂ ਦਿੱਲੀ ਜਾ ਕੇ ਸਾਡੇ ਲਈ ਰਾਹਤ ਮੰਗੋਗੇ ਤੇ ਤੁਹਾਡਾ ਕੱਦ ਵੱਡਾ ਹੋਊਗਾ, ਕੋਈ ਸ਼ਰਮਸਾਰ ਹੋਣ ਵਾਲੀ ਗੱਲ ਨਹੀਂ ਇਹਦੇ 'ਚ। ਤੁਸੀਂ ਆਪਣਾ ਹੱਕ ਮੰਗਣ ਜਾ ਰਹੇ ਹੋ। ਸੋ ਇਹ ਜਿਹੜੀ ਸਿਆਸਤ ਹੈ ਨਾ ਜੀ, Punjab ਦਾ ਭੱਠਾ ਸਿਆਸਤ ਨੇ ਵੀ ਬਿਠਾਇਆ।
ਜੀ, ਉਹ ਬਿਲਕੁਲ ਦਰਸ਼ਕੋ, ਜਿਹੜੀਆਂ ਤਸਵੀਰਾਂ ਆ ਰਹੀਆਂ ਨੇ ਉਹ ਬਹੁਤ ਹੀ ਦਰਦ ਭਰੀਆਂ ਹੈਗੀਆਂ ਨੇ। ਔਰ ਡੱਲਾ ਸਾਹਿਬ, ਸਾਡੇ ਜਿਹੜੇ ਸਰੋਤੇ ਨੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਇੱਕ ਅਸੀਂ ਅਪੀਲ ਜ਼ਰੂਰ ਕਰਦੇ ਹਾਂ ਖਾਸ ਕਰਕੇ ਸਾਡੇ NRI ਜਿਹੜੇ ਭੈਣ ਭਰਾ ਨੇ, ਕਿਉਂਕਿ ਬਹੁਤ ਸਾਰੀਆਂ ਜ਼ਮੀਨਾਂ ਤੁਸੀਂ ਠੇਕੇ ਤੇ ਉੱਥੇ ਦਿੱਤੀਆਂ ਹੋਈਆਂ ਨੇ ਔਰ ਜਿਹੜੀਆਂ ਹੜ੍ਹ ਪੀੜਤ ਜਿਹੜੇ ਕਿਸਾਨ ਹੈਗੇ ਨੇ, ਕਿਉਂਕਿ ਸਰਕਾਰਾਂ ਦੇ ਕੰਨੀ ਦੇਖਦੇ ਰਹੇ ਤਾਂ ਉਹਨਾਂ ਲੋਕਾਂ ਦਾ ਕੁਝ ਨਹੀਂ ਵੱਟਿਆ ਜਾਣਾ, ਤੇ ਜੇਕਰ ਹੋ ਸਕਦਾ ਹੈ ਤਾਂ ਕੁਛ ਨਾ ਕੁਛ ਗੁੰਜਾਇਸ਼ ਕੱਢ ਕੇ ਜਾਂ ਕੁਛ ਠੇਕੇ ਚੋਂ ਰਿਆਇਤ ਕਰ ਦਿੱਤੀ ਜਾਵੇ ਸਾਡੇ NRI ਭਰਾ, ਜਾਂ ਇਸ ਵਾਰ ਦਾ ਠੇਕਾ ਹੀ ਨਾ ਲਿਆ ਜਾਵੇ, ਮਾਫ ਕੀਤਾ ਜਾਵੇ, ਤਾਂ ਥੋੜ੍ਹਾ ਜਿਹਾ ਉਹਨਾਂ ਦਾ ਜਿਹੜਾ ਬਚਾਅ ਹੈ ਉਹ ਹੋ ਸਕਦਾ। ਡੱਲਾ ਸਾਹਿਬ, ਤੁਸੀਂ ਦੋ ਕੁ ਸ਼ਬਦ ਕਹਿ ਦਿਓ ਸਾਡੇ NRI ਭਰਾਵਾਂ ਨੂੰ, ਫਿਰ ਆਪਾਂ ਕਰੀਏ ਸਮਾਪਤੀ ਜੀ।
ਨਹੀਂ ਬਿਲਕੁਲ ਜੀ, ਦੇਖੋ ਬੜਾ ਸਤਿਕਾਰ ਹੈ ਸਾਰੇ NRI ਪੰਜਾਬੀਆਂ ਦਾ ਹਮੇਸ਼ਾ। ਦੇਖੋ NRI ਤਾਂ Punjab ਦੇ ਲਈ ਚਿੰਤਿਤ ਰਹਿੰਦੇ ਨੇ, ਬਹੁਤ ਦੁੱਖ ਇਹਨਾਂ ਨੂੰ ਹੁੰਦਾ ਜਦੋਂ Punjab 'ਚ ਇਸ ਤਰੀਕੇ ਦੇ ਵਾਕਿਏ ਹੁੰਦੇ ਨੇ, ਔਰ ਹਮੇਸ਼ਾ ਹੀ NRIs ਨੇ Punjab 'ਚ ਆਪਣੇ ਭੈਣ ਭਰਾਵਾਂ ਦੀ ਸਾਰਿਆਂ ਦੀ ਮਦਦ ਕੀਤੀ ਔਰ ਇਸ ਵਾਰ ਵੀ ਕਰਨਗੇ। ਸੋ ਇਹ ਤਾਂ ਕਰਨਗੇ ਕੀ, ਇਹ ਕਰ ਰਹੇ ਨੇ ਆਲਰੇਡੀ। ਸੋ ਬਹੁਤ ਸਾਰੇ ਜਿਹੜੇ NRIs ਨੇ ਉਹ ਵੀ ਸਿੱਧੇ ਅਸਿੱਧੇ ਰੂਪ ਦੇ ਵਿੱਚ ਸੇਵਾ ਉਹਨਾਂ ਸਾਰੇ ਪੀੜਤ ਲੋਕਾਂ ਨੂੰ ਦੇ ਰਹੇ ਨੇ। ਸੋ ਤੁਹਾਡਾ ਧੰਨਵਾਦ ਜਿਹੜੀ ਤੁਸੀਂ ਸੇਵਾ ਸ਼ੁਰੂ ਕੀਤੀ।
ਬਹੁਤ ਬਹੁਤ ਸ਼ੁਕਰੀਆ ਡੱਲਾ ਸਾਹਿਬ, ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਲਈ ਧੰਨਵਾਦ।
ਬਹੁਤ ਧੰਨਵਾਦ ਜੀ।